ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ।
ਚਾਹ ਭੇਜ ਦਿੰਦਾ, ਮੈਂ ਕਹਿ ਦਣਾ ਫੋਨ ਕਰ।
ਹੋਰ ਫਿਰ ਕਿੱਦਾਂ, ਕਾਇਮ ਹੋ?
ਆ ਜਾ ਇੱਧਰ ਨੂੰ ਕਿਤੇ।
ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਜਿਵੇਂ ਤੁਹਾਨੂੰ ਪਤਾ ਹੀ ਆਪਾਂ ਪੁੱਜ ਗਏ ਸੀਗੇ ਭੱਠਾ ਸਾਹਿਬ ਲੰਗਰ ਲੈ ਕੇ, ਤੇ ਹਲੇ ਉੱਠੇ ਹੀ ਆ ਬਸ।
ਆ ਮੇਰਾ ਪਰਨਾ ਨਹੀਂ ਹੈਗਾ ਯਾਰ।
ਤੇ ਹਲੇ ਟੈਂਟ ਵਾਲਾ ਵੀ ਬੰਦਾ ਸਾਡਾ ਆਇਆ ਨਹੀਂ ਹੈਗਾ। ਆ ਹੁਣ ਨਿਕਲਦੇ ਆ ਰਜਾਈਆਂ ਵਿੱਚੋਂ।
ਮੇਰੇ ਵਾਲੇ ਦੇ ਪਰਨਾ ਦੇ ਵਿੱਚ ਪਰਨਾ ਦਾ ਪਿਆ।
ਠੀਕ ਗੱਲ ਜੀ।
ਤੇ ਉਧਰ ਮੁੰਡਾ ਕਰਨ ਲੱਗ ਗਿਆ ਪਰਨਾ ਬੰਨਣ ਦੀ ਤਿਆਰੀ, ਤੇ ਆਪਾਂ ਵੀ ਬੰਨਦੇ ਆ ਬਸ।
ਪਰਨਾ ਬੰਨ
ਪਰਨਾ ਹੀ ਬੰਨਣਾ ਹੁੰਦਾ, ਹੋਰ ਕੀ ਕਰਨਾ ਹੁੰਦਾ।
ਦੀ ਤਿਆਰੀ।
ਹਾਂ, ਫਿਰ ਉਹ ਤਿਆਰੀ ਉਹ ਕਰਦਾ।
ਤਿਆਰੀ ਉਹ ਪੂਣੀ ਕਰਨ ਲੱਗੇ ਵੇ ਆ।
ਹਾਂ, ਇਹਨੂੰ ਕਿਆ ਪਤਾ ਹਰਸ਼, ਬੱਚੇ ਆ ਬੱਚੇ।
ਬੱਚੇ ਆ।
ਇੱਧਰ ਹਲੇ ਸੁੱਤੇ ਪਏ ਆ,
ਪ੍ਰਧਾਨ ਸਾਰੇ ਸੁੱਤੇ ਪਏ ਆ।
ਪ੍ਰਧਾਨ ਸਾਹਿਬ ਸੁੱਤੇ ਪਏ ਆ ਹਲੇ। ਤੇ ਟਰੈਕਟਰ ਆਪਾਂ ਨੇ ਮੂਹਰੇ ਹੀ ਖੜਾ ਲਏ। ਤੇ ਟੈਂਟ ਵਾਲੇ ਨੂੰ ਕਰੋ ਫੋਨ ਯਾਰ,
ਉਹੀ ਤੈਨੂੰ ਮੈਂ ਕਹਿੰਦਾ ਟਰੈਕਟਰ ਨੂੰ ਫੋਨ ਕਰਨਾ।
ਚਾਚਾ ਜੀ, ਮਾੜਾ ਜਿਹਾ ਇੱਕ ਤਾਂ ਇਹਨੂੰ ਪਾਵਲੇ ਨੂੰ ਕਰਤਾ ਫੋਨ।
ਕਿਉਂਕਿ ਜਦ ਤੱਕ ਟੈਂਟ ਨਹੀਂ ਲੱਗਦਾ ਜਦ ਤੱਕ ਸੈਟਿੰਗ ਨਹੀਂ ਆਉਣੀ ਆਪਣੀ।
ਸਹੀ ਗੱਲ ਆ ਯਾਰ।
ਟਰਾਲੀਆਂ ਟਰੂਲੀਆਂ ਤਾਂ ਹੀ ਸੈੱਟ ਕਰਕੇ ਖੜਨਗੀਆਂ ਫਿਰ।
ਆ ਦੇਖੀ ਹੁਣ, ਦੇਖੀ ਹੁਣ ਪੈਕਿੰਗ ਹੁੰਦੀ।
ਹਾਂ ਜੀ, ਕਿਉਂਕਿ ਨੰਬਰ ਦੋ ਗੱਲ ਸਹੀ ਵੀ ਉਹਦੀ ਨਿਆਣਾ ਭਾਈ ਚਾਹ ਪੀ ਲਓ, ਮੈਨੂੰ ਫੋਨ ਆਇਆ
ਇਹਨੇ ਦੇਖਿਓ ਹੁਣ ਘੱਟੋ ਘੱਟ ਚਾਰ ਪੰਜ ਕੋਟੀਆਂ ਪਾਉਣੀਆਂ।
ਉੱਪਰ ਲੋਈ ਦੀ ਬੁੱਕਲੀ ਮਾਰਨੀ ਫਿਰ।
ਮੈਂ ਤੁਸੀਂ ਚਾਹ ਬਣਵਾ ਦਿਓ, ਮੈਂ ਫੋਨ ਕਿਹਨੂੰ ਕਰਾਂ?
ਤੇ ਹਲੇ ਭਾਂਡਿਆਂ ਦੀ ਟਰਾਲੀ ਆਪਾਂ ਨੇ ਨਾਲੇ ਖੋਲ ਲਈ ਤੀ ਹਨਾ। ਤਾਰਾਂ ਤੂਰਾਂ ਵੀ ਕੱਢਣੀਆਂ ਪੈਣੀਆਂ ਸੈੱਟ ਜੀਆਂ ਕਰਕੇ, ਕਿਉਂਕਿ ਜਦ ਤੱਕ ਟੈਂਟ ਨਹੀਂ ਲੱਗਦਾ ਜਦ ਤੱਕ ਸੈਟਿੰਗ ਨਹੀਂ ਆਉਣੀ ਹੈ ਨਾ।
ਚਲੋ ਚਲੋ ਫਿਰ ਐਂ ਕਰੋ, ਆਂਟੀ ਕਹੋ ਚਾਹ ਬਣਾ ਦੋ, ਮੈਂ ਭਾਬੀ ਨੂੰ ਫੋਨ ਕਰਦਾ।
ਤੇ ਚਲੋ ਆਪਾਂ ਵੀ ਹੋ ਜਾਈਏ ਤਿਆਰ, ਪਰਨਾ ਬੰਨਦੇ ਆ ਨਾ, ਖਿੱਚਦੇ ਆ ਤਿਆਰੀ, ਫਿਰ ਸਾਫ ਸਫਾਈਆ ਕਰਦੀ ਆ ਮਾੜਾ ਮੋਟਾ।
ਬਾ ਠੀਕ ਆ, ਚਾਹ ਬਣਵਾ ਦਿਓ।
ਲਓ ਜੀ, ਤੇ ਆਪਾਂ ਹੋ ਗਏ ਤਿਆਰ, ਤੇ ਆਪਾਂ ਟਰੈਕਟਰ ਵੀ ਕਰਤਾ ਸਟਾਰਟ। ਤੇ ਇੱਧਰ ਹਲੇ ਚੋਬਰ ਨਹੀਂ ਪਰਨਾ ਬੰਨਦੇ ਆ। ਆਹ ਦਿਖਦਾ ਨਹੀਂ। ਹੈਲੋ, ਮੂੰਹ ਚੱਕ ਉੱਪਰ ਮਾੜਾ ਜਿਹਾ। ਆ ਦਿਖ ਗਿਆ, ਦਿਖ ਗਿਆ। ਤੇ ਹੁਣ ਚੱਲਦੇ ਆ ਮੰਡੀ 'ਚ। ਟਰੈਕਟਰ ਆਪਾਂ ਨੇ ਤਾਂ ਸਟਾਰਟ ਕਰਿਆ, ਮੰਡੀ 'ਚੋਂ ਸਮਾਨ ਜਾ ਚੱਕ ਲਿਆਈਏ ਆਦਾ ਉਹਦਾ ਹਨਾ,
ਨਿੰਬੂ ਨੂੰ ਪੁਦੀਨਾ ਸਭ ਕੁਝ ਲਿਓ।
ਸਾਰਾ ਕੁਝ ਲਿਆਉਣਾ। ਚਲੋ ਜੀ ਫਿਰ ਚੱਲਦੇ ਆ। ਟੈਂਟ ਵਾਲਾ ਹਲੇ ਆਪਣਾ ਆਇਆ ਨਹੀਂ ਹੈਗਾ, ਪਤਾ ਨਹੀਂ ਕਦ ਆਊਗਾ ਕਦ ਨਹੀਂ ਆਊਗਾ। ਓਕੇ ਰਿਪੋਰਟ। ਚਲੋ ਜੀ ਫਿਰ ਕਰਦੇ ਆ ਸੇਵਾ ਆਪਾਂ ਸ਼ੁਰੂ। ਝਾੜੂ ਝੂੜੂ ਮਾਰ ਲਈਏ ਪਹਿਲਾਂ ਹਨਾ, ਇਹ ਤੋਂ ਬਾਅਦ ਨਿਬੇੜਦੇ ਆ ਕੰਮ ਯਾਰ, ਕਿਉਂਕਿ ਟੈਂਟ ਨਾਲ ਸੈਟਿੰਗ ਹੋਣੀ ਆ ਸਾਰੀ ਆਪਣੀ। ਚਲੋ ਜੀ। ਲਓ ਜੀ, ਲਓ ਜੀ।
ਇੱਥੇ ਲੱਗਿਆ ਕੰਗਾ ਤੇ ਫੇਰਾ ਲੈ ਲੈ।
ਮੁੰਡਾ ਫੇਰ ਲਵਲੀ, ਫੇਰ ਲਵਲੀ ਲੈ ਕੇ ਆਇਆ। ਲੈ ਭਾਈ ਲੈ ਲੈ ਲਾ ਲਾ
ਮੇਰੀ ਨਹੀਂ ਹੈਗੀ, ਮੇਰਾ
ਖੜ ਜਾ, ਖੜ ਜਾ, ਖੜ ਜਾ,
ਲਾ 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 ਲਾ
ਕੰਗਾ ਏ।
ਖੜ ਜਾ। ਆ ਕੰਗਾ ਵੀ ਇਹ ਦੇਖੀ,
ਲਾ ਲਾ ਲਾ। ਆਏ ਭਾਈ, ਆ ਮੁੰਡਾ, ਆ ਮੁੰਡੇ ਦੀ, ਇਹਦੀ ਇਹਦੀ ਆ ਫੇਰ ਲਵਲੀ ਇਹਦੀ ਆ ਮੁੰਡੇ ਦੀ।
ਇਹ ਇਹ ਦੇਖ, ਐ ਦਿਖਾ, ਐਦਾਂ ਦਿਖਾ, ਐਦਾਂ ਐ ਚੰਗੀ ਤਰ੍ਹਾਂ ਦਿਖਾ,
ਲਾ ਕੇ ਵੀ ਦਿਖਾ, ਲਾ ਕੇ ਦਿਖਾ।
ਮੈਂ ਥੋੜੀ
ਲਾਉਂਗਾ।
ਨਹੀਂ, ਗੱਲ ਸੁਣ, ਉਹ ਚੱਲ ਠੀਕ ਆ, ਠੀਕ ਆ, ਚੱਲ ਫਿਰ ਲਵਲੀ ਹੈਗੀ ਆ, ਹੈਗੀ ਵੀ ਵਾਲੀ ਉਹ ਦੂਈ ਆ ਕੁੜੀਆਂ ਵਾਲੀ।
ਲਾਉਣੀ ਆ, ਮੇਰੀ ਥੋੜੀ ਆ। ਭੈਣ ਦੇ ਮੰਮੀ ਦੀ ਆ।
ਕਹਿੰਦਾ
ਮੇਰੀ ਥੋੜੀ ਆ, ਇਹਦੀ ਆ।
ਆ ਹੁਣ ਤਾਂ ਕਹਿੰਦਾ ਮੰਮੀ ਦੀ ਆ।
ਆ ਉਹ ਝੋਲਾ ਦਿਖਾ ਕੇ ਤੇ ਕੱਢੀ ਇਹਨੇ ਨਾਲੇ।
ਲਓ ਜੀ, ਮੁੰਡਾ ਫੇਰਨ ਲਵਲੀ ਲਾਉਂਦਾ, ਫੇਰਨ ਲਵਲੀ ਐ, ਤਾਂ ਹੀ ਦਿਨ ਪਰ ਦਿਨ ਸੁਨੱਖਾ ਹੁੰਦਾ ਜਾਂਦਾ, ਤਾਂ ਹੀ ਐ, ਤਾਂ ਹੀ ਸੁਨੱਖਾ ਹੁੰਦਾ। ਚੱਕ ਲਿਓ, ਚੱਕ ਲਿਓ ਜਾ ਕੇ।
ਸ਼ੇਰਾ ਸ਼ੇਰਾ
ਹੁੰਦਾ ਹੁਣ ਸ਼ੇਰਾ ਹੀ, ਇਹਨੂੰ ਸ਼ੇਰਾ ਹੀ ਯਾਦ ਆਈ ਜਾਂਦਾ।
ਉਹ ਛਿੰਦਾ ਆੜਤੀ ਆ।
ਉਹ ਪੈਸੇ ਦੇ ਕੇ ਇਹ ਖੁਸ਼ਕੀ ਲਿਆਉਣੀ ਭੈਣ। ਨਹੀਂ, ਉਹ ਡਰਾਈ ਕਰੀਮ ਜੀ ਲਿਆਉਣੀ ਸੀ।
ਨਾਲੇ ਨਾ ਹੁੰਦੀ ਐ ਵੈਸਲਿੰਗ ਹੁੰਦੀ ਐ, ਖੁਸ਼ਕੀ ਸਾਹਿਬ ਇਹਦੇ ਸੁਰੱਖਾ ਹੁੰਦਾ ਏ।
ਬਣ ਗਿਆ, ਬਣ ਗਿਆ ਮੁੰਡਾ ਸੁਨੱਖਾ ਹੈ ਨਾ, ਬਣ ਗਿਆ ਸੁਨੱਖਾ।
ਆ ਦੇ ਆ ਲਾਈ ਆ, ਆ ਲਾਈ ਇਹਨੇ, ਦੇਖ ਲਓ ਹੁਣ ਸਬੂਤ ਵੀ ਆ।
ਫੇਰਨ ਲਵਲੀ ਲਾ ਕੇ, ਫੇਰਨ ਲਵਲੀ ਲਾ ਕੇ ਐ ਚਿੱਟਾ ਹੋ ਗਿਆ, ਚਿੱਟਾ ਹੋ ਗਿਆ, ਕੱਟਾ ਕੱਟਾ ਚਿੱਟਾ ਹੋ ਗਿਆ।
ਫਿਰ ਤਾਂ ਹੁਣ ਫਿਰ ਤਾਂ ਸਬੂਤ ਵੀ ਆ ਹੁਣ ਆਪਣੇ ਕੋਲ, ਸਬੂਤ ਵੀ ਆਇਆ ਆਪਣੇ ਕੋਲ ਹੁਣ।
ਚਲੋ ਕਿਸੇ ਕਿਸੇ
ਲਓ ਜੀ, ਕਲਾੜ ਵੀ ਆਪਣਾ ਆ ਗਿਆ
ਸੈੱਟ ਕਰਕੇ ਲਵਾ ਲਓ ਰੁਕ ਜਾ।
ਤੇ ਉਹਦੇ ਬਾਅਦ ਆਪਾਂ ਚੱਲੇ ਤੇ ਟੈਂਕਰ ਪਾਉਣ ਤੇ ਦੇਖਦੇ ਆ ਪਹਿਲਾਂ ਕਲਾੜ ਸੈੱਟ ਕਰਕੇ ਲਾ ਦਈਏ ਯਾਰ, ਆ ਕੇ ਹੀ ਲਾ ਲੂੰਗੇ, ਟੈਂਕਰ ਪਾ ਲਿਆਉਂਦੇ ਇੰਨੇ ਨੂੰ ਆਪਾਂ। ਚੱਲ ਉਹ ਅਸੀਂ ਆ ਗਏ, ਟੈਂਕਰ ਪਾ ਲਈਓ, ਟਰੈਕਟਰ ਵੀ ਅੱਗੇ ਕਰਨੇ ਵਾਲਾ ਯਾਰ।
ਚੱਲਾਂ। ਉਹਦਾ ਬਾਈ ਦਾ ਟਰੈਕਟਰ ਹੈ।
ਉਹ ਬਾਈ ਦਾ ਹੀ ਕਹਿੰਦਾ, ਬਾਈ ਦਾ ਟਰੈਕਟਰ ਵੀ ਤਾਂ ਅੱਗੇ ਕਰਾਉਣਾ ਫਿਰ। ਲਓ ਜੀ, ਕਹਿੰਦੇ ਚੋਬਰ ਉਨੀ ਪੁੱਜ ਗਏ ਨੇ ਟੈਂਕਰ ਲੈ ਕੇ। ਆਹ ਗੱਡੀ ਕਰਕੇ ਇੱਧਰ ਲਾ ਦਿੰਦੇ ਆ,
ਉਹ ਨਹੀਂ, ਗੰਨੇ ਵਾਲੀ ਦੀ ਜਗ੍ਹਾ ਘਲਾੜ ਦੀ ਜਗ੍ਹਾ ਦੇਖ ਲਾ, ਆਪਣਾ ਇੱਥੇ ਟੈਂਕਰ ਲੱਗਣਾ ਬੜਾ ਨਹੀਂ ਕਰ
ਇੱਥੇ ਹੀ ਖੋਲ ਦਿੰਦੇ ਆ ਫਿਰ,
ਉਹਨਾਂ ਵੀ ਖੋਲ ਲਓ ਜਾਂ ਵਿੱਚ ਪਿਆ ਰਹਿੰਦਾ ਇੱਕ ਹੀ ਬੜਾ ਰਹਿੰਦਾ, ਆਪਾਂ ਨੇ ਕਿਹੜਾ ਜਾਣਾ ਹੁਣ ਕਿਤੇ ਚੱਲਦੇ ਨਾਲ ਕੱਢ ਨੂੰ।
ਐਂ ਕਰ ਦਿੰਦੇ। ਚਲੋ ਜੀ, ਲਓ ਜੀ, ਤੇ ਆਪਾਂ ਕਰਤਾ ਕੰਮ ਸ਼ੁਰੂ ਤੇ ਬਸ ਹੁਣ ਕਰਦੇ ਹਾਂ ਅਰਦਾਸ, ਮਾੜਾ ਜਿਹਾ ਜੱਗ ਤਾਂ ਭਰ ਦੇਵੇ ਤੇ ਉਹਦੇ ਬਾਅਦ ਚਲਾ ਦਈਏ ਆਪਾਂ ਫਿਰ।
ਵੱਟ ਪੈ ਗਿਆ, ਵੱਟ ਵੱਟ ਪੈ ਗਿਆ।
ਸੰਗਤ ਆ ਰਹੀ ਹੈ ਨਾ ਹੁਣ, ਤਾਂ ਕਰਕੇ ਚਲਾ ਦਈਏ ਆਪਾਂ।
ਤੇ ਚਲੀਏ।
ਮੈਂ ਖੋਲ ਖੋਲੀ ਚੱਲ, ਬਾਅਦ ਖੁੱਲ ਗਿਆ।
ਫੜ ਕੇ ਲੈ ਜਾ ਉਧਰ ਨੂੰ ਮੇਰੇ ਅੱਬੇ ਫੜ ਅੱਬੇ ਫੜ
।
ਓਏ ਕਰ ਦੇ, ਤੇਰਾ ਵੀ ਆਇਆ। ਮੈਂ ਬੜਾ ਕੱਟ।
ਲਓ ਜੀ, ਲਾਗੇ ਆਪਾਂ ਗੰਨੇ ਦਾ ਰਸ ਕਰਤਾ ਚਾਲੂ ਤੇ ਉਧਰ ਲੱਗਦਾ ਉਹ ਥੱਕ ਗਿਆ ਤੇ ਬਾਕੀ ਚੱਲ ਰਿਹਾ ਸੰਗਤ। ਸੰਗਤ ਕਾਫੀ ਰੁਕਣ ਲੱਗ ਗਈ ਹੋਣੀ।
ਚੱਜ ਦਾ ਕੰਮ ਨਾ ਕਰੀ ਕੋਈ। ਤੇ ਲਓ ਜੀ, ਆਪਾਂ ਆਏ ਵੇ ਸੀਗੇ ਟੈਂਟ ਚੱਕਣ।
ਭਾਂਡੇ ਵਾਲੇ, ਹਾਂ, ਧੋਣੇ ਨੂੰ।
ਮੁੰਡਿਆਂ ਨੇ ਉਧਰ ਰਸਤਾ ਚਲਾਤਾ ਤੇ ਆਪਾਂ ਇੱਧਰ ਟੈਂਟ ਹਲੇ ਲਾਉਣਾ। ਗਿਣ ਲਈ ਕਿੰਨੀਆਂ ਹੋ ਗਈਆਂ?
ਕਹਿਣ ਤੂੰ ਬੈਠਾ ਹੁਣ।
ਦੋ, ਤਿੰਨ,
ਦਸ ਤੇ ਬਾਅਦ ਤਾਂ ਭਾਗ ਨੂੰ ਗਿਣਤੀ ਨਹੀਂ ਆਉਂਦੀ।
ਗਿਣ ਕੇ ਦੇਖ ਲੈ।
ਤਿੰਨ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ ਹੋ
ਆ ਪੈਪ ਖਾਣਾ ਸੱਚ।
ਇਹ ਸੱਚੀ ਆ ਗੱਲ।
ਗਈਆਂ। ਪਾਗੂ ਆ ਤਾਂ ਬੇਇੱਜ਼ਤੀ ਜੀ ਹੋ ਗਈ ਯਾਰ।
ਨਿਆਣੇ ਆ।
ਉਹ ਬਿੰਦੂ, ਇਹਨੂੰ ਨਾਲੇ ਰੱਖ ਲਾ, ਉਹ ਟੈਂਟ ਲਾਉਣੇ ਚ।
ਨਿਆਣੇ।
ਲੋ ਬਿੰਦੂ ਟਾਪੇ, ਹਾਂ ਟਾਪੇ ਕੱਢ ਲਈ। ਲਓ ਜੀ, ਪੁੱਜ ਗਏ ਆਪਾਂ ਲੰਗਰ ਚ ਤੇ ਆ ਗਿਆ ਆਪਣੇ ਕੋਲ ਟੈਂਟ। ਉਹ ਇਹ ਵੀ ਬੜੀਆ ਜਾਮ ਲੱਗਿਆ ਹੋਇਆ ਉਧਰ ਰੋਡ ਉੱਪਰ।
ਹਾਂ ਲੱਗਿਆ ਔਰ ਇਹ ਯਾਰ ਦਿਖਦਾ ਉਰੀ ਦੇ ਹੋਰ ਗੱਡੀਆਂ ਦਿਖਦੀਆਂ ਖੜੀਆਂ ਵੀ
ਮੇਰਾ ਹੀ ਲਿਆ ਰਸ ਚੈੱਕ ਕਰਕੇ ਦੇਖੀਏ ਫਿਰ।
ਯਾਰ ਉਹ ਆ ਥੋੜਾ ਜਿਹਾ ਕੜਤਨ ਪਰ।
ਕੜਤਣ ਮੈਨੂੰ ਵੀ ਦੱਸਿਆ ਭਾਗੂ ਨੇ, ਕਹਿੰਦਾ ਥੋੜਾ ਜਿਹਾ ਕੜਤਣ ਭਰਾ। ਉਹ ਤਾਂ ਬੜੀ ਛੇਤੀ ਲੰਘਿਆ ਗੰਨਾ।
ਲੋ ਚੋਪਰ ਚੋਪਰ ਇੱਧਰ ਨੂੰ ਆ, ਇੱਧਰ ਚੋਪਰ ਇੱਧਰ ਨੂੰ ਆ ਲੈ
ਟਾਪੇ ਵੀ ਲਿਆਂਦੇ ਆਪਾਂ ਨੇ। ਸੇਵਾਦਾਰ, ਮੁੱਖ ਸੇਵਾਦਾਰ।
ਚੁੱਕ ਦੇ ਆਈ ਫੇਰ ਦੇ ਉੱਪਰ ਆ।
ਠੀਕ ਆ, ਨਹੀਂ ਕੜਤਣ ਪਰ ਨਹੀਂ ਹੈਗਾ ਨਾ, ਠੀਕ ਆ।
ਹੈ ਹੈਗਾ ਨਾ ਹੈ ਨਹੀਂ, ਹੁਣ ਠੀਕ ਹੋ ਗਿਆ ਹੋਣਾ ਫਿਰ।
ਉਧਰ ਖੋਈ ਵੀ ਲੱਦਤੀ।
ਆਪਾਂ ਨੇ ਬੈਨਰ ਦਿੱਤਾ ਲਾ, ਇੱਧਰ ਨਾਗਰਾ ਜੀ ਲੱਗੇ ਹੋਏ ਨੇ ਬੈਨਰ ਹਲੇ ਲਾਉਣ, ਠੀਕ ਆ। ਤੇ ਆਪਾਂ ਨੇ ਦੁਬਾਰੇ ਫਿਰ ਤੋਂ ਚਲਾਤਾ ਘਲਾੜ, ਤੇ ਲੱਗੇ ਹੋਏ ਨੇ ਮੁੰਡੇ ਜੋਰੋ ਸ਼ੋਰੇ ਨਾਲ। ਇਹ ਸੰਗਤ ਵੀ ਹੈਗੀ ਆ ਤਾਂ ਖਾਸੀ, ਉਦਾਂ ਠੀਕ ਆ ਸੰਗਤ ਅੱਜ ਸੰਗਰਾਂਦ ਵਾਲੇ ਦਿਨ ਵੀ। ਤੇ ਮੇਜ਼ ਵੀ ਆਪਾਂ ਲਾ ਤੇ ਬਿੰਦੂ ਵੀਰ ਆ ਗਿਆ ਤਾਂ ਫਿਰ ਟੈਂਟ ਲੈ ਕੇ ਉਹ ਪੌੜੀ ਦਿੰਦੇ ਆ। ਲਓ ਜੀ ਹੈ, ਹਾਂ ਹਾਂ ਚੱਲ ਇੱਧਰੋਂ ਨਿਕਲ ਜਾਣਾ। ਲਓ ਜੀ ਹੁਣ ਉਹ ਬਿੰਦੂ ਵੀਰਾ ਲੱਗਿਆ ਉਹਦਾ ਰੱਸੀ ਬੰਨਣਾ ਟੈਂਟ ਦੇ ਉੱਧਰ, ਪੈਪ ਨਾਲ ਬੰਨ੍ਹਣੀ ਆਪਾਂ ਨੇ। ਉਹ ਆ ਗਿਆ ਪੌੜੀ ਲੈ ਕੇ ਤੇ ਬੈਨਰ ਆਪਾਂ ਲਾਤਾ, ਟੇਬਲ ਵੀ ਲੱਗ ਚੁੱਕੇ ਨੇ ਤੇ ਬਾਹਰ ਆ ਇੱਕ ਟੇਬਲ ਰਹਿ ਗਿਆ। ਇਹ ਕਵਰ ਜੀ ਹੋ ਗਈ ਜਗ੍ਹਾ ਹੁਣ ਟੈਂਟ ਲੱਗਣ ਨਾਲ। ਇੱਧਰ ਆਪਾਂ ਸਵੇਰੇ ਟੈਂਟ ਲਾਤਾ। ਲਓ ਜੀ ਸਮਾਪਤੀ ਬਸ ਹੋਣੇ ਵਾਲੀ ਆ, ਕੰਮ ਹੁਣ ਸਿਖਰਾਂ ਤੇ ਆ, ਟਾਪਾ ਥੋੜਾ ਹੀ ਰਹਿ ਗਿਆ ਤੇ ਮੁੰਡੇ ਲੱਗੇ ਹੋਏ ਨੇ ਜੋਰਾਂ ਸ਼ੋਰਾਂ ਨਾਲ। ਤੇ ਉੱਧਰ ਵੀ ਆਪਾਂ ਨੇ ਟਰਾਲੇ ਨੀਚੇ ਵੀ ਸਫਾਈ ਕਰਤੀ, ਖੋਈ ਵੀ ਉੱਪਰ ਚੜਾਤੀ। ਉੱਧਰ ਮੁੰਡੇ ਲੱਗੇ ਹੋਏ ਨੇ ਦੂਏ ਭਾਂਡੇ ਮਾਂਜਣ ਹਰਸ਼ ਹੋਣੀ। ਤੇ ਇੱਧਰਲਾ ਰਹਿ ਗਿਆ ਬਸ, ਬਾਕੀ ਬਿੰਦੂ ਨੇ ਟੈਂਟ ਟੁੰਟ ਲਾਏ ਤੇ ਚੱਲ ਉਹ ਤੁਹਾਨੂੰ ਪਤਾ ਹੀ ਆ। ਸਮਾਪਤੀ ਹੋ ਬਸ ਹੁਣ ਸਾਡੀ, ਕੰਮ ਸਾਡਾ ਐਂਡਾ ਭਰੇ ਆ। ਅੰਨਾ ਕੁ ਟਰਾਲਾ ਲੱਗਿਆ ਅੱਜ, ਪੂਰਾ ਭਰਿਆ ਵਾ ਤਾਂ।
ਹਨੇਰਾ ਦੇਖ ਲਓ ਕਿੰਨੀ ਛੇਤੀ ਹੋਗਾ, ਛੇ ਵਜੇ ਹਲੇ, ਛੇ ਵੀ ਨਹੀਂ ਵੱਜੇ ਪੂਰੇ। ਬਾ ਹੁਣ ਟਰਾਲੀ ਸਮਾਨ ਲੋਡ ਕਰ ਦੇਣਾ ਜਿਹੜਾ ਰਹਿ ਗਿਆ, ਠੀਕ ਆ ਨਾ। ਫਿਰ ਭਾਂਡੇ ਭੁੰਡੇ ਮਾਂਜ, ਹਰਸ਼ਾਂ ਨੇ ਭਾਂਡੇ ਮਾਂਜ ਤੇ ਆਹੀ ਇੱਕ ਟਾਪਾ ਰਹਿ ਗਿਆ ਬਸ, ਆ ਗਲਾਸ ਰਹਿ ਗਏ। ਹਰਸ਼ਾਂ ਨੇ ਵੀ ਥੋੜੀ ਹਿੰਮਤ ਮਾਰਤੀ ਭਾਂਡੇ ਧੋਣੇ 'ਚ। ਦੇਖਦੇ ਫਿਰ ਟੈਂਕਰ ਵੀ ਦੇਖਣਾ ਪਾਣੀ ਦਾ, ਫਿਰ ਭਰ ਲਿਆਉਂਦੇ ਹੁਣੀ ਜਾ ਕੇ।
ਤੇ ਲੋ ਜੀ, ਆਪਾਂ ਨੇ ਟਰੈਕਟਰ ਕੱਢ ਕੇ ਲਾਤੇ ਸੈੱਟ ਕਰਕੇ ਹਨਾ। ਇਹ ਭਾਂਡੇ ਵੀ ਆਪਾਂ ਨੇ ਟਰਾਲੀ 'ਚ ਰੱਖਦੇ ਸਾਰੇ A to Z। ਤੇ ਇੱਧਰ ਆਪਾਂ ਨੇ ਕਰਤਾ ਵਿਹਲਾ ਸਾਰਾ। ਤੇ ਚਲੋ ਇਸੇ ਤਰ੍ਹਾਂ ਕਰਦੇ ਆਪਾਂ ਬਲੌਗ the and, ਤੇ ਮਿਲਦੇ ਆਪਾਂ ਨੈਕਸਟ ਬਲੌਗ 'ਚ। ਲੈ ਕੇ ਆਵਾਂਗੇ ਤੁਹਾਡੇ ਲਈ ਕੁਝ ਨਿਊ ਜਿਹਾ। ਇਹਦਾ ਬੰਪਰ ਜਿਹਾ ਰਹਿ ਗਿਆ ਵਿਚਾਰੇ ਦਾ ਇਸ ਵਾਰ ਫਿੱਟ ਕਰਨੇ ਤੇ। ਚਲੋ ਕੋਈ ਨਹੀਂ।